ਦਸਵੀਂ ਨਾਮ ਦਾਨ ਇਸ਼ਨਾਨ, ਅਨਦਿਨ ਮਜਨਾ ਸੱਚਾ ਗੁਣ ਗਿਆਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਬਿਲਾਵਲ ਰਾਗ ਦੇ ਅੰਦਰ ਉਪਦੇਸ਼ ਬਖਸ਼ ਰਹੇ ਹਨ ਕਿ ਦਸਵੀਂ ਤਿੱਥ ਐ ਜੀਵ, ਪਰਮੇਸ਼ਰ ਦਾ ਨਾਮ ਜਪਿਆ ਕਰ, ਵੰਡ ਕੇ ਛਕ, ਦਾਨ ਕਰ ਅਤੇ ਪਾਕ ਪਵਿੱਤਰ ਰਹੋ। ਅਨਦਿਨ ਮਜਨਾ, ਦਿਨ ਰਾਤ ਸੱਚਾ ਗੁਣ ਗਿਆਨ, ਸੱਚੇ ਮਾਲਕ ਦੇ ਗੁਣਾਂ ਦੇ ਗਿਆਨ ਵਿੱਚ ਇਸ਼ਨਾਨ ਕਰ, ਚੁੱਭੀ ਲਾ। ਸੱਚ ਮੈਲ ਨਾ ਲਾਗੈ। ਸੱਚੇ ਨਾਮ ਦੇ ਦੁਆਰਾ ਵਿਕਾਰਾਂ ਦੀ ਮੈਲ ਨਹੀਂ ਚਿੰਬੜਦੀ, ਭਰਮ ਭਉ ਭਾਗੈ। ਸਤਿਗੁਰੂ ਜੀ ਆਖ ਰਹੇ ਹਨ, ਡਰ ਅਤੇ ਭਰਮ ਭਟਕਣਾ ਮੁੱਕ ਜਾਂਦੀ ਹੈ। ਬਿਲਮ ਨਾ ਟੂਟਸ ਕਾਚੇ ਤਾਗੈ। ਪਾਤਸ਼ਾਹ ਜੀ ਆਖਦੇ ਨੇ, ਜਿਵੇਂ ਕੱਚੇ ਤਾਗੇ ਨੂੰ ਟੁੱਟਣ ਲੱਗਿਆਂ ਬਿਲਮ ਹੁੰਦਾ ਦੇਰੀ, ਦੇਰੀ ਨਹੀਂ ਲੱਗਦੀ। ਜਿਉਂ ਤਾਗਾ, ਜਿਵੇਂ ਤਾਗਾ ਹੈ ਨਾ, ਜਗ ਏਵੈ ਜਾਣੋ। ਕਹਿੰਦੇ ਇਸ ਤਰ੍ਹਾਂ ਇਸ ਸੰਸਾਰ ਨੂੰ ਸਮਝ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਿਵੇਂ ਤਾਗਾ ਹੈ, ਇਸ ਤਰ੍ਹਾਂ ਜਗਤ ਨੂੰ ਜਾਣ, ਸੰਸਾਰ ਨੂੰ ਜਾਣ। ਜਿਉਂ ਤਾਗਾ ਜਗ ਏਵੈ ਜਾਣੋ, ਧਾਗੇ ਦੀ ਤਰ੍ਹਾਂ ਹੈ ਜੱਗ, ਜੱਗ ਦੇ ਨਾਲ ਬਣਾਏ ਹੋਏ ਰਿਸ਼ਤੇ ਸਦਾ ਲਈ ਨਹੀਂ ਹੈ। ਅਸਥਿਰ ਚੀਤ ਸਾਚ ਰੰਗ ਮਾਣੋ। ਪਾਤਸ਼ਾਹ ਜੀ ਆਖ ਰਹੇ ਹਨ, ਉਹ ਸੱਚੇ ਨਾਮ ਦੇ ਰੰਗ ਨੂੰ ਮਾਣ ਤਾਂ ਤੇਰਾ ਜਿਹੜਾ ਚਿੱਤ ਹੈ ਉਹ ਅਡੋਲ ਹੋ ਜਾਏਗਾ। ਇਹ ਸੀ ਦਸਵੀਂ ਬਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਪਦੇਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।